ਤੁਹਾਡੇ ਡਾਇਲੋਗ ਕਿੰਨੇ ਵਾਇਰਲ ਹੋਏ ਸੀ, ਹਨਾ?
ਖੁਸ਼ੀ ਵਾਲੀ ਸੀ।
ਦਾ 14 14 ਵਾਲਾ ਨਾ, ਉਹ ਬਹੁਤ ਬੜਾ ਵਾਇਰਲ ਹੋਇਆ ਸੀ ਨਾ।
ਹਾਂ, 14 14। ਜੀ, exactly.
OTP ਕੀ ਹੈ?
14 14। ਠੀਕ ਹੈ, ਤੁਹਾਡੇ ਅਕੋਰਡਿੰਗਲੀ ਮੈਂ ਗੰਦ ਪਾ ਰਿਹਾ ਹਾਂ, ਠੀਕ ਹੈ, ਤੁਸੀਂ ਮੈਨੂੰ ਨਾ ਫੋਲੋ ਕਰੋ, ਬਲੌਕ ਮੀ ਅਪ।
ਮੈਂ ਕਰਦਾ ਹੀ ਨਹੀਂ। ਸਟਾਈਲਿਸ਼ ਇੰਡਸਟਰੀ ਜਿੰਨੀ ਨਾ ਆ, ਸਟਾਈਲਿਸਟ ਹੁੰਦੇ ਨੇ, ਮੇਕਅਪ ਵਾਲੇ ਹੁੰਦੇ ਨੇ, ਉਹ ਸਾਰੇ ਇਸ ਤਰ੍ਹਾਂ ਦੇ ਕਿਉਂ ਹੁੰਦੇ ਨੇ?
ਹੂੰ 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 ਕਿਉਂਕਿ ਉਹਨਾਂ ਨੇ ਆਪਣਾ ਲਾਈਫ ਸਟਾਈਲ ਹੀ ਉਸ ਚੀਜ਼ ਦਾ ਢਾਲ ਲਿਆ ਹੁੰਦਾ।
ਪਰ ਸਾਰੇ ਪਾਗਲਾਂ ਦੇ ਡਾਕਟਰ ਪਾਗਲ ਥੋੜੀ ਹੁੰਦੇ ਆ।
ਟਿਕਟੌਕ ਤੇ ਆਇਆ ਸੀ, ਹਨਾ, ਮੈਨੂੰ ਟਿਕਟੌਕ ਤੋਂ ਬਾਅਦ ਟਿਕਟੌਕ ਬੰਦ ਹੋ ਗਿਆ, ਫਿਰ ਮੈਂ ਇੰਸਟਾਗ੍ਰਾਮ ਤੇ ਆਇਆ, ਠੀਕ ਹੈ।
ਟਿਕਟੌਕ ਬੰਦ ਹੋਣ ਦੀ ਵਜ੍ਹਾ ਹੀ ਇਹੋ ਚੀਜ਼ਾਂ ਨੇ। ਤੁਹਾਨੂੰ ਲੱਗਦਾ ਹੈ ਤੁਸੀਂ ਸਕੂਲ 'ਚ ਗਏ ਸੀ, ਤੁਸੀਂ ਡਿਜ਼ਰਵ ਕਰਦੇ ਹੋ ਸਕੂਲ 'ਚ ਜਾਣਾ ਉੱਥੇ?
ਜੀ ਬਿਲਕੁਲ।
ਉਹ ਬੱਚਿਆਂ ਨੂੰ ਕੀ ਸਿੱਖਣ ਨੂੰ ਮਿਲਿਆ ਤੁਹਾਡੇ ਤੋਂ?
ਬੱਚਿਆਂ ਨੂੰ ਸਕੂਲ ਤੋਂ ਤੇ ਬੱਚੇ ਐਜੂਕੇਸ਼ਨ ਹੀ ਕਰਨ ਜਾਂਦੇ ਆ ਤੇ ਸਕੂਲ 'ਚ ਤੇ ਬੰਦਾ ਯੂਨੀਫਾਰਮ 'ਚ ਜਾਂਦਾ।
ਹੁਣ ਮੇਰੇ ਬੱਚੇ ਉੱਥੇ ਐਜੂਕੇਸ਼ਨ ਕਰਨ ਗਏ ਹੋਣ ਤੇ ਮੈਂ ਨਹੀਂ ਚਾਹੂੰਗਾ ਕਿ ਉਹਨਾਂ ਨੂੰ ਇੱਕ ਉਹਨਾਂ ਦਾ ਆਈਡੀਅਲ ਆ ਮੈਟ ਸੰਧੂ ਆਵੇ ਉੱਥੇ।
ਹੂੰ ਹੂੰ।
ਲਾਲੀ ਤੁਹਾਨੂੰ ਰਹਿੰਦੀ ਮੁੱਛ ਨੀ, ਚਰਚੇ ਦਾ ਵਿਸ਼ਾ ਹੁਣ ਜੱਟ ਦਾ ਏ ਪੁੱਤ ਨੀ, ਪਿੱਠ ਪਿੱਛੇ।